ਫੇਰ ਕਰਵਾਉਣਗੇ ਗਦਰ। ਕਬੱਡੀ ਕਬੱਡੀ, ਆਹ ਵੇਖਣਾ ਪੈਂਦੀ ਰੇਡ, ਬੱਲੇ ਬੱਲੇ, ਪੁੱਠੀ ਕੈਂਚੀ ਵੱਜਣ ਆ ਰਹੀ ਹੈ। ਜੇ ਜੱਫਾ ਲੱਗ ਗਿਆ ਦਰਸ਼ਕ ਵੀਰੋ, ਤਾੜੀਆਂ ਬਣਦੀਆਂ ਆ ਨੰਬਰ ਤੇ, ਤਾੜੀਆਂ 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 ਤਾੜੀਆਂ, ਜਾਂ ਫੀਲੀ ਮਾਰ ਦਿਓ ਜ਼ੋਰਦਾਰ, ਜਿਹਨੇ ਬੱਲੇ ਬੱਲੇ ਕਰਵਾਤੀ ਹੈ, ਬੱਲੇ ਬੱਲੇ ਕਰਵਾਤੀ ਹੈ ਭਾਈ, ਤਾੜੀਆਂ ਮਾਰ ਦਿਓ ਜ਼ੋਰਦਾਰ। ਮੈਚ ਸਮਾਪਤ।
ਸੀਗਾ ਉਹ ਨੰਬਰ ਕਿਹਦੇ ਜਾਫੀ ਦਾ ਜੀ, ਨੋਟ ਕਰਿਓ।
ਉਹ ਨੰਬਰ ਜਾਫੀ ਨੂੰ ਦਿੱਤਾ ਗਿਆ।
ਜਿਹੜਾ ਗਦਰ ਦੀ ਰੇਡ ਤੇ ਹੋਲਡ ਸੀ।
ਸੁਖਮਨ ਆ ਗਿਆ ਖੇਡ ਮੈਦਾਨ ਦੇ ਵਿੱਚ। ਯੂਰਪ ਤਕੜੇ ਖੇਡੇ ਮੁੰਡੇ ਤੇ ਸਰ ਚਰਚਾ ਫੇਰ ਕਰਵਾਉਣਗੇ ਗਦਰ। ਕਬੱਡੀ ਕਬੱਡੀ, ਆਹ ਵੇਖਣਾ ਪੈਂਦੀ ਰੇਡ, ਬੱਲੇ ਬੱਲੇ, ਪੁੱਠੀ ਕੈਂਚੀ ਵੱਜਣ ਆ ਰਹੀ ਹੈ। ਜੇ ਜੱਫਾ ਲੱਗ ਗਿਆ ਦਰਸ਼ਕ ਵੀਰੋ, ਤਾੜੀਆਂ ਬਣਦੀਆਂ ਆ ਨੰਬਰ ਤੇ, ਤਾੜੀਆਂ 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 ਤਾੜੀਆਂ, ਜਾਂ ਫੀਲੀ ਮਾਰ ਦਿਓ ਜ਼ੋਰਦਾਰ, ਜਿਹਨੇ ਬੱਲੇ ਬੱਲੇ ਕਰਵਾਤੀ ਹੈ, ਬੱਲੇ ਬੱਲੇ ਕਰਵਾਤੀ ਹੈ ਭਾਈ, ਤਾੜੀਆਂ ਮਾਰ ਦਿਓ ਜ਼ੋਰਦਾਰ।
ਕਿ ਫਿਰੇ ਪੱਟਾਂ ਉੱਤੇ ਥਾਪੀਆਂ ਤੂੰ ਮਾਰਦਾ, ਪਤਾ ਲੱਗ ਜੂ ਤੋਲੇ ਹੋਏ ਭਾਰ ਦਾ, ਜਦ ਟੱਕਰ ਗਿਆ ਕੋਈ ਭੈੜੇ ਪਰਿਵਾਰ ਦਾ ਤੇ ਕਿਤੇ ਵੀ ਨਹੀਂ ਜੀ ਲੱਗਣਾ।
ਆ ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ ਤੇ ਘਰੇ ਪਤਾ ਕੀ ਲੱਗਣਾ। ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਣਾ। Kabaddi 786.com ਦਿਖਾ ਰਹੀ ਹੈ ਅੱਜ ਦੇ ਇਸ ਮੇਲੇ ਨੂੰ ਮੇਰੇ ਵੀਰੋ। ਪਰ ਸਾਹਮਣੇ ਪੁੱਠੀ ਕੈਂਚੀ ਪੈ ਗਈ ਹੈ। ਮੱਖਣ ਅਲੀ ਜੀ ਗੱਲ ਕਰਦੇ ਹੁੰਦੇ ਆ।
ਆ ਗਿਆ।
ਲਓ ਪ੍ਰਵੀਨ ਲੈ ਵੀ ਖਾਨ ਕਾਲੇ ਹਰੀਗੜ੍ਹ ਕਿੰਗਣ ਦੇ ਲਈ ਬਾਈ ਸੁੱਖ ਘੋਰੀਆ ਕਬੱਡੀ ਆਸਟ੍ਰੇਲੀਆ ਲਾਈਵ ਵਾਲੇ 1000 ਕਾਲੇ ਹਰੀਗੜ੍ਹ ਕਿੰਗਣ ਦੇ ਲਈ ਰੇਡ ਪੈ ਗਈ ਤੇ ਖਾਨ ਕਰਦੇ ਗੱਲ।
ਲਓ ਨੇਕਾ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ, ਨੇਕਾ ਕੋਸ਼ਿਸ਼ ਕਰਦਾ ਹੈ, ਪੱਟੀ ਹੋਈ ਖੁੱਚ, ਵੱਜਦੀ ਹੋਈ ਕੈਂਚੀ ਹੈ ਕਿ ਆਪਣੇ ਦੰਦ ਚੀਣ ਦੀ ਕੰਧ ਵਰਗੀ ਮਜ਼ਬੂਤੀ ਨਾ ਜਦ ਵੱਜ ਜੇ ਪੁੱਠੀ।
ਵਿੱਚ ਆਈਆਂ ਕਹਿੰਦੇ ਟੀਮਾਂ ਦੇ ਪਲੇਅਰ, ਹੁਣ ਲਾਉਣੀ ਨਹੀਂ ਉਹ ਦੇਰ, ਦਿਨ ਜਿੱਤ ਦੇ ਨਿਸ਼ਾਨ ਹੁਣ ਗੱਡ ਮਿੱਤਰੋ ਪਿੰਡ ਘੋਲੀਏ 'ਚ ਹੋਇਆ ਵੱਡਾ ਇਕੱਠ ਮਿੱਤਰੋ।
ਘੋਲੀਏ ਚ ਹੋਇਆ ਵੱਡਾ ਕੱਪ ਮਿੱਤਰੋ। ਆਓ ਕਹਿੰਦੇ ਤਾਰੀ ਰੌਂਦੇ ਵਾਲਾ ਵੀ ਸਿਰਾ ਲਾਈ ਤੁਰਿਆ ਆਉਂਦਾ, ਔਰ ਦੂਸਰੇ ਪਾਸੇ ਆਓ ਬਾ ਓਏ ਗੱਭਰੂ ਹੈ। ਆਓ ਕਹਿੰਦੇ ਨੇਕਾ ਬੱਲੇ ਬੱਲੇ ਕਰਾ ਗਿਆ ਹੈ। ਚੱਕਾ ਵਾਲਾ ਨੇਕਾ ਜਾਂ ਅੰਦਰ ਨੰਬਰ ਆਪਣੀ।
ਸਾਡੀ ਛੋਟੀ ਬੱਚੀ ਦਾ ਨਾਮ ਹੈ, ਆਪਣੇ ਮਾਮੇ ਲਈ ਮਾਣ ਪੁੱਜਦਾ ਕਰਦੀ ਹੈ। ਅੱਜ ਮਾਈਕ ਮਾਮੇ ਨੂੰ ਗੱਡੀ ਵੀ ਦਿੱਤੀ ਜਾਣੀ ਹੈ। ਔਰ ਸਾਹਮਣੇ ਕਬੱਡੀ ਪੈ ਗਈ ਮੇਰੇ ਵੀਰੋ, ਇਹ ਹੈ ਰਮਨਾ ਮੱਲੀਆਂ ਵਾਲਾ, ਐਨ ਬੋਲਿਆ ਹੋਇਆ ਧਾਵਾ, ਬੱਲੇ ਬੱਲੇ ਕਰਵਾਊ ਕਿ ਨਹੀਂ? ਸਾਹਮਣੇ ਟੱਕਰ ਸਿਰੇ ਦੀ ਪਿੰਦੂ ਲਈ ਵੀ ਰਾਣਾ ਕੰਗ ਜੀ ਹੁਣਾਂ ਵੱਲੋਂ 2000 ਪੁੱਜਦਾ ਹੋ ਗਿਆ ਪਿੰਦੂ ਦੇ ਲਈ। ਆਹ ਕੋਸਾ ਫੜ ਲਿਓ ਯਾਰ, ਟੱਕਰ ਸਿਰੇ ਦੀ ਹੈ। ਇਹ ਗੋਰੇ ਦਾ ਵੀਰ ਆ ਜਗਰਾਲ ਵਾਲੇ ਦਾ, ਇਹਨੂੰ ਨੇਕਾ ਕਹਿੰਦੇ, ਨੇਕਾ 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 ਨੇਕਾ।
ਜਗਰਾਲ ਵਾਲਾ ਨੇਕਾ ਨੇਕਾ ਹੋ ਗਈ ਅੱਜ ਐਨ ਬਾਠਾਂ ਦੇ ਵਿੱਚ।
ਆਪਣੀ ਤਿਆਰੀ ਕਰ ਲੈਣਾ ਦੂਜੇ ਮੈਚ ਦੀਆਂ ਟੀਮਾਂ ਤੇ ਪ੍ਰਭ ਗੱਲ ਕਰਦਾ ਹੋਇਆ ਸਾਡਾ ਭਰਾ।
ਲਓ ਸਾਹਮਣੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਫਿਰ ਗੱਭਰੂ ਕਹਿੰਦੇ ਵੇਖਾਂਗੇ ਖਰਾਚੀ ਸਮਾਲ ਭਾਈ ਵਾਲਾ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਇੱਕ ਪਾਸੇ ਗੁਲਜ਼ਾਰੀ ਸੁੰਨੜ ਹੈ, ਪਰ ਸਾਹਮਣੇ ਇਸ ਵੇਲੇ ਆ ਕਹਿੰਦੇ ਵੇਖਾਂਗੇ ਗੋਰੇ ਦਾ ਵੀਰ ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੈਣ ਦੇ।
ਲੋਕੋ ਦੱਸਦੀ ਰਹੇ ਕਬੱਡੀ, ਵਸਦੇ ਰਹਿਣ ਪੰਜਾਬੀ ਵੀਰੇ, ਵਸਦੀ ਰਹੇ ਕਬੱਡੀ।
ਵਸਦੇ ਰਹੀ ਕਬੱਡੀ। ਉੱਧਰ ਬਲਵਿੰਦਰ ਸਿੰਘ ਜੀ ਚੱਠਾ ਪੈਂਦਾ ਬੋਪਾਰਾਈ ਯੂਕੇ, ਸੱਤਾ ਟਾਹਲੀ ਯੂਕੇ, ਪਾਮਾ ਮਾਲੂਪੁਰ ਯੂਕੇ, ਕਹਿੰਦੇ ਵੱਡੀ ਸਪੋਰਟ ਹੈ ਸ਼ਾਹਕੋਟ ਸਲਾਨ ਦੀ ਖੇਡ ਕਲੱਬ ਨੂੰ ਮੇਰੇ ਮਿੱਤਰੋ। ਹਾਂ ਮੁੰਡੇ ਦੀ ਚਰਚਾ, ਲਾ ਗੋਰੇ ਦਾ ਵੀਰ ਨੇਕਾ ਇਸ ਵੇਲੇ ਲਾ ਪਾਉ ਪੁੱਠੀ ਕੈਂਚੀ, ਆਹ ਮੁੰਡਾ ਕਰਵਾਉਂਦਾ ਬੱਲੇ ਬੱਲੇ ਖੇਡ ਦੇ ਮੈਦਾਨ ਦੇ ਵਿੱਚ।
ਚੀਮਨਿਆਂ ਵਾਲਾ ਲਵ ਮਲਕ ਚੀਮਨਾ ਬੜਾ ਪ੍ਰਸਿੱਧ ਜਿਹਾ ਨਗਰ ਹੈ, ਜਗਰਾਵਾਂ ਦੀ ਬਿਲਕੁਲ ਬੁੱਕਲ ਦੇ ਵਿੱਚ ਵਸਿਆ ਹੋਇਆ ਮਲਕ ਤੇ ਨਾਲ ਹੀ ਚੀਮਨਾ, ਦੋਨੋਂ ਇਕੱਠੇ ਬੋਲੇ ਜਾਂਦੇ ਆ ਵੀ ਮਲਕ ਚੀਮਨਾ। ਪਰ ਆਹ ਮੁੰਡਾ ਜਦੋਂ ਸੈੱਟ ਦੇ ਵਿੱਚ ਆਇਆ ਨਾ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹ ਕੁਝ ਨਾ ਕੁਝ ਕਰੂਗਾ ਜ਼ਰੂਰ।
ਇਹ ਲੱਖਾ ਏ ਮਾੜੀ ਵਾਲਾ।
ਲੈ ਵੀ
ਆਉਂਦੇ ਸਾਲ ਲਓ ਪਿੱਕੇ ਦੀ ਕਬੱਡੀ ਪੈ ਰਹੀ ਹੈ ਵੱਡੇ ਬਾਈ।
ਲੈ ਵੀ ਜੱਫਾ ਲੱਗ ਗਿਆ ਤੇ ਤਾਜ ਸੰਧੂ ਸਾਡਾ ਅਮਰੀਕਾ ਵਾਲਾ, ਉਹਨੇ ਕਿਹਾ ਸੀ ਵੀ ਆਪਾਂ ਹਰਸ਼ ਨੂੰ 1100 ਦੇਵਾਂਗੇ, ਉਹ ਪਹੁੰਚਾ ਦਿਓ ਮੇਰੇ ਭਰਾ। ਉਧਰ ਵੀ ਜੱਫਾ ਲੱਗਦਾ ਵੀ ਆ ਗਈ ਆ ਜਾਨ ਸ਼ਿਕੰਜੇ ਦੇ ਵਿੱਚ, ਆਹ ਲੱਗਦਾ ਅੱਡੀ ਚੋਟੀ ਦਾ ਜ਼ੋਰ, ਆਹ ਤੱਕਦਾ ਮੇਰੀ ਜ਼ਿੰਦਗੀ ਦਾ ਮਾਣ ਭਰਾ ਲੱਖਾਂ ਪੇਰੀ ਇੱਧਰ।
ਰੇਡ ਕੱਟਾਂ ਵਾਲਾ ਫੇਰ
ਕੱਟਾਂ ਵਾਲਾ ਨੰਨੀ ਮੇਰੇ ਵੀਰੋ, ਗੇਲਣੀਆਂ ਵਰਗੇ ਪੱਟ ਪ੍ਰਦਰਸ਼ਨੀ ਡਾਉਣੀ ਹੈ, ਚੱਕੀ ਦੇ ਪੁਲ ਵਰਗੀ ਛਾਤੀ, ਚਾਰ ਜਾਫੀ, ਹੁਣ ਚਾਰਾਂ ਵਿੱਚੋਂ ਕੌਣ ਜੱਫਾ ਲਾਵੇਗਾ? ਅਮਨ ਜੌਲ ਵੀ ਤਿਆਰ ਹੈ ਮਾਲ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ। ਪਰ ਉਧਰਲੇ ਪਾਸੇ ਫੇਰ ਪੁੱਠੀ, ਆਹ ਪੁੱਠੀ ਕੈਂਚੀ ਮੇਰੇ ਵੀਰੋ, ਆਪਣੇ ਅਸਲੀ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ ਜਦ ਪੈ ਜੇ ਪੁੱਠੀ ਕੈਂਚੀ, ਐਸੀ ਗੱਲ ਕਸੋਤੀ ਨਾ ਕਹਿੰਦੇ ਵੀ ਪੁੱਠੀ ਕੈਂਚੀ ਪਾਈ ਹੋਈ ਹੈ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਗੱਲ ਸਮੇਂ ਦੀ ਹੈ। ਲੈ ਵੀ ਪ੍ਰਭ ਪੈਂਦੀ ਨੇ ਆਹ ਕੈਂਚੀ ਦੇ ਕਰ ਸਿਫਤ ਮੁੰਡੇ ਦੀ।
ਲਾਓ ਸਾਹਮਣੇ ਇਸ ਵੇਲੇ ਜਗਰਾਲ ਵਾਲਾ ਨੇਕਾ ਮੇਰੇ ਮਿੱਤਰੋ ਲਾ ਕੇ
1500 ਪੁੱਜ ਗਿਆ ਕਹਿੰਦੇ ਅਮਰੀਕਾ ਵਾਲਿਆਂ ਵੱਲੋਂ।
ਤੇ ਅਗਲੀਆਂ ਦੋ ਕਬੱਡੀਆਂ ਸਾਹਿਲ ਚੱਕਾਂ ਵਾਲੇ ਦੀਆਂ 2000 ਦੀਆਂ ਸ਼ਿੰਦਾ USA, Bitta France ਵੱਲੋਂ ਹੋਣਗੀਆਂ। ਲਓ ਸਾਹਮਣੇ ਸਾਹਿਲ ਸਿਆ ਕਰ ਲੈ ਤਿਆਰੀ, ਮਾਲਪੁਰ ਸ਼ਹੀਦਾਂ ਵਾਲਿਓ ਕਰ ਲੋ ਤਿਆਰੀ। ਪਰ ਇਧਰਲੇ ਪਾਸੇ ਆਓ ਮੈਂ ਦੇਖਦਾ ਖੇਡ ਮੈਦਾਨ ਅੰਦਰ ਆ ਕਾਕਾ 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 ਟੱਕਰ, ਓ ਟੱਕਰ, ਓ ਟੱਕਰ, ਓ ਟੱਕਰ, ਟੱਕਰ ਟੱਕਰ।
ਆ ਟੱਕਰ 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 ਟੱਕਰ, ਬੱਲੇ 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 ਬੱਲੇ, ਵਾਹ ਵਾਹ ਗੱਭਰੂਆ।
ਦੂਜਾ 75,000 ਦਿੱਤਾ ਜਾਣਾ ਹੈ। ਬੈਸਟਾਂ ਨੂੰ ਮੋਟਰਸਾਈਕਲ ਤੇ ਮਿਰਜ਼ਾਪੁਰੀ ਦੀ ਸਾੜ ਲੱਗੋ, ਮਿਰਜ਼ਾਪੁਰੀ ਦੀ ਸਾੜ ਲੱਗੋ। ਆਓ ਕਹਿੰਦੇ 16 ਨਵੰਬਰ ਹੋਵੇਗੀ, ਅੱਡਾ ਝੁੱਗੀਆਂ ਨੇੜੇ ਗੜ੍ਹ ਸ਼ੰਕਰ। ਆ ਪਹਿਲਾ ਬੀਤ ਕਬੱਡੀ ਕੱਪ ਵੀਰਾਂ ਵੱਲੋਂ ਸੱਦੇ ਹੈ ਪਰਸਰਾਮਪੁਰੀਆ ਮਾਣੀ ਮੇਰੇ ਮਿੱਤਰੋ ਤੇ ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਓ ਸੀਚੇ ਵਾਲੀਆ, ਏ ਸੀਚੇ ਵਾਲੀਆ, ਸੀਚੇ ਵਾਲੀਆ।
ਨੇਕਾ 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 ਨੇਕਾ।
ਕਹਿੰਦੇ ਸੈਂਪਲੀ ਸਾਹਿਬ ਪਿੰਡ ਹੈ, ਇਹਦਾ ਅਮਨਦੀਪ ਸਿੰਘ ਨਾਂ ਹੈ। ਅਮਨ ਇਸ ਸਮੇਂ ਸੈਂਪਲੀ ਵਾਲਾ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਵਧ ਗਿਆ। ਇੱਧਰ ਵੀ ਜੱਫਾ ਲੱਗਿਆ, ਇੱਧਰ ਵੀ ਗੱਭਰੂ ਨੇ ਖੁੱਚ ਕੱਢ ਲਈ ਹੈ। ਗੱਲਾਂ ਮੁਸ਼ਕਲ ਲੱਗਦੀਆਂ ਆ, ਬੱਲੇ ਬੱਲੇ ਹੋ ਗਈ ਹਲੇ, ਬੱਲੇ ਬੱਲੇ। ਮੈਂ ਤਾਂ ਐਨ ਕਰੇ ਖੰਡਾ ਖੜਕ ਗਿਆ ਮੇਰੇ ਮਿੱਤਰੋ।
ਮੈਦਾਨ ਦੇ ਵਿੱਚ ਕਾਲੇ ਸਿੰਘਾਂ ਵੱਲੋਂ ਪੈ ਰਹੀ ਹੈ।
ਜੀ, ਕਾਲੇ ਸੰਘਿਆਂ ਵਾਲਾ ਕਬੱਡੀ ਪਾ ਰਿਹਾ। ਉਧਰ ਸਾਡੇ ਸਤਿਕਾਰਯੋਗ ਅਮਰੀਕ ਸਿੰਘ ਜੀ ਘੁੱਦਾ ਰੁੜਕੇ ਕਲਾਂ ਵਾਲੇ ਤੇ ਨਾਲ ਕਹਿੰਦੇ ਵੀ ਅਖਤਰ ਕਬੱਡੀ ਪਲੇਅਰ ਆਪਣੇ ਸਮੇਂ ਪ੍ਰਸਿੱਧ ਖਿਡਾਰੀ ਨੇ, ਅੱਜ ਯਾਰਾਂ ਦੀਆਂ ਯਾਰੀਆਂ ਪੁਗਾਉਣ ਵਾਸਤੇ ਪੁੱਜੇ ਨੇ। ਪਰ ਆ ਗੋਰੇ ਜਗਰਾਲ ਵਾਲੇ ਦਾ ਵੀਰ ਨੇਕਾ, ਬਾਬੇ ਬੇਲੂ ਰਾਮ ਦਾ ਪੋਤਾ, ਆਹ ਕਹਿੰਦੇ ਤਰਸੇਮ ਰਾਮ ਦਾ ਪੋਤਾ
ਸਵਾਦ ਹੈ।
ਨੇਕਾ ਏ ਅਲੀਸਿਆ ਇਹ ਕਹਿੰਦੇ ਕਹਾਉਂਦੇ
ਲੱਕੀ ਦੇਖ ਲੋਕਾਂ ਨੂੰ।
ਵੇਲ ਅੱਜ ਦੇ ਕੱਪ ਲਈ ਧੰਨਵਾਦ ਹੈ। ਸਾਹਮਣੇ ਪਿੰਦਾ ਹੋ ਸੱਜਣ ਵਾਲੀਆ ਕਬੱਡੀ ਪਾਉਂਦਾ ਹੋਇਆ।
ਪਿੰਦਾ ਸੱਜਣ ਵਾਲੀਆ, ਤਿੰਨ ਜਾਫੀ ਜਿਹੜੇ 21,000 ਤੇ ਬਹਿ ਗਏ ਮੇਰੇ ਵੀਰੋ। ਆਓ ਵੇਖਾਂਗੇ ਪਿੰਦਾ ਸੱਜਣ ਵਾਲੀਆ, ਕਬੱਡੀ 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 ਕਬੱਡੀ। ਇੱਕ ਪਾਸੇ ਨੇਕਾ ਤੇ ਦੂਜੇ ਪਾਸੇ ਪਿੰਦਾ। ਉਹ ਖੜਕਾ ਦੜਕਾ ਕਬੱਡੀ ਦਾ, ਹੰਦੇ ਥੋੜੀ ਦੂਰ ਤੇ ਸਮਾਂ ਬੀਤਦਾ ਹੋਇਆ। ਉਹ ਬੱਲੇ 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 ਬੱਲੇ, ਉਹ ਨਹੀਂ ਰੀਸਾਂ, ਉਹ ਖਿੱਚੋ ਮੁੰਡਿਆ, ਉਹ ਜੱਫਾ ਲਾਓ ਮੁੰਡਿਆ। ਆਹ ਕਮਾਲ ਹੋਈ ਜਾਂਦੀ ਹੈ ਦੁਨੀਆ ਤਾਂ ਕਬੱਡੀ ਤੇ ਦਿਆਲ ਹੋਈ। ਖਾਸਾ ਜੱਫਿਆਂ ਨੇ ਖਾਸਾ ਫਰਕ ਬਾਬਾ। ਆਓ ਪੰਡੋਰੀ ਵਾਲਾ ਪਿੰਦਾ, ਆਓ ਆਓ ਤਾਂ ਮੇਰੇ ਵੀਰੋ, ਇੱਕ ਪਾਸੇ ਪਿੰਦਾ ਸੱਜਣ ਵਾਲੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਨੇਕਾ। ਇਹ ਜਗਰਾਲ ਦੀ ਧਰਤੀ ਦਾ, ਇਹ ਗੋਰੇ ਦਾ ਵੀਰਾ।
ਗੌਤਮ ਜੀ, ਇਹਨਾਂ ਵੱਲੋਂ ਮਾਇਆ ਆਈ ਆ ਤੇ ਦੋ ਕਬੱਡੀਆਂ ਸਫਲ, ਇੱਕ ਕਬੱਡੀ ਬਾਕੀ ਆ। ਲੈ ਵੀ ਤਾਰਿਆ, ਆ ਜਾ ਉੱਥੇ।
ਲਓ ਗੁਰਜੀਤ ਕਬੱਡੀ ਪਾਉਂਦਾ ਮੇਰੇ ਵੀਰੋ, ਟੰਡਾ ਪਿੰਡ ਹੈ ਆ ਚੋਬਰ ਦਾ, ਪਰ ਨੇਕਾ ਬੜਾ ਤਜਰਬੇਕਾਰ ਹੈ। ਲਓ ਕਹਿੰਦੇ ਚੱਕ ਸਾਧੂ ਦੇ ਸੋਹਣ ਵਾਂਗੂ ਪੁੱਠੀ ਕੈਂਚੀ ਪਾਤੀ ਮੇਰੇ ਵੀਰੋ, ਪੁੱਠੀ ਕੈਂਚੀ ਪੈ ਗਈ ਹੈ। ਕਦੇ ਵੀ ਕਿਸੇ ਤੇ ਪੁੱਠੀ ਨਾ ਪਵੇ, ਪਰ ਜਦੋਂ
ਕਬੱਡੀ ਦੀ ਦੁਨੀਆ ਦੇ ਵੱਡੇ ਸਟਾਰਾਂ ਦੇ ਵਿੱਚ ਨਾਮ, ਪਰ ਸਾਂਦਰੇ ਦੀ ਧਰਤੀ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਚੱਕ ਕਲਾਂ ਦੇ ਥੋੜਾ ਥੋੜਾ ਪਿੱਛੇ ਵੱਲ ਹਟਦੇ ਹੋਏ। ਕੀ ਰਣਨੀਤੀ ਹੈ, ਕੀ ਵਿਉਂਤਬੰਦੀ ਹੈ, ਕੀ ਪਲੈਨਿੰਗ ਕੀਤੀ ਹੈ, ਕਿਹੜਾ ਲਗਾ ਲੱਗੇਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਤੇ। ਆਓ ਪਿਆ ਹੋਇਆ ਪੇਚਾ, ਲੱਗਾ ਹੋਇਆ ਜ਼ੋਰ, ਨੇਕਾ ਕਰ ਗਿਆ ਕਮਾਲ, ਭਰੀਆਂ ਬਗਲਾਂ ਕਿ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦਾ ਜਸ਼ਨ ਮਨਾਈਏ, ਨਾ ਹਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਇਹ ਨੇਕਾ ਹੈ ਜਗਰਾਲ ਵਾਲਾ, ਇਹ ਗੋਰ।
ਤੇ 81 ਦੇ ਦੂਜੇ ਇਨਾਮ ਹੋਣਗੇ। ਆ ਵੀ ਤੀਜੀ ਰੇਡ ਹੈ, ਐਨ ਕਹਿੰਦੇ ਗੱਭਰੂ ਵਾਧਾ ਹੋਇਆ ਮੇਰੇ ਮਿੱਤਰੋ ਮਨਦੀਪ ਸ਼ੇਰਗਿੱਲ, ਪਰ ਮੈਨੂੰ ਲੱਗਦਾ ਜਹਾਜ਼ ਫੜ ਲਿਆ, ਓਏ ਜਹਾਜ਼ ਫੜ ਲਿਆ ਉਸਤਾਦ ਜੀ, ਜਹਾਜ਼ ਰੋਕ ਲਿਆ।
$100। ਇਹ ਨੇਕਾ ਹੈ ਜਗਰਾਲ ਵਾਲਾ।
$100।
ਚੱਲ ਵੀ ਨੌਜਵਾਨਾਂ ਗੱਭਰੂਆ, ਪਾ ਫਿਰ ਕਬੱਡੀ ਖੇਡ ਮੈਦਾਨ ਦੇ ਵਿੱਚ ਦੇਖੀਏ। ਲਓ ਇਧਰਲੇ ਪਾਸੇ ਪਈ ਹੋਈ ਕਬੱਡੀ, ਛੋਟੇ ਬਗੀਚੇ ਵਰਗੇ ਨੌਜਵਾਨ, ਇਧਰਲੇ ਪਾਸੇ ਫੇਰ ਨੌਜਵਾਨ ਨੇਕਾ ਮੇਰੇ ਮਿੱਤਰੋ। ਲਓ ਸਾਹਮਣੇ,
ਲਓ ਸਾਹਮਣੇ ਕਦੇ ਕੱਲਾ ਹੀ ਧੁੱਕ ਪਾਈ ਆਉਂਦਾ, ਕੱਲਾ ਹੀ ਧੱਕ ਪਾਈ ਆਉਂਦਾ। ਉਹ ਕੀ ਇਸ਼ਾਰਾ, ਤਾੜੀਆਂ ਮਾਰੇ। ਆ ਚੱਕ, ਆ ਚੱਕ, ਆ ਚੱਕ ਲੈ ਭਾਜੋ ਮਾਸੀ ਦਾ ਪੁੱਤ।
ਬੱਲੇ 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 ਬੱਲੇ, ਤਾੜੀਆਂ ਨਹੀਂ ਤਾੜੇ ਮਾਰੋ ਮੇਰੇ ਮਿੱਤਰੋ, ਕਿ ਜਦੋਂ ਸੀਟੀਆਂ ਤਾੜੀਆਂ ਤੇ ਲਲਕਾਰੇ ਵੱਜ
ਆਓ ਸਾਹਮਣੇ ਮੁੰਡੇ ਨੇ ਦੇਖਾਂਗੇ ਵੀ ਪਹਿਲੀ ਕਬੱਡੀ ਖੇਡ ਮੈਦਾਨ ਅੰਦਰ ਕਹਿੰਦੇ ਪਾ ਦਿੱਤੀ ਹੈ। ਉਧਰ ਬਾਈ ਪਿੰਦਾ ਹਾਂਗਕਾਂਗ, ਰਾਜਾ ਯੂਕੇ ਤੇ ਜਰਨੈਲ ਸਿੰਘ ਜੀ ਲਾਈਵ ਜਿਹੜੇ ਬੈਠੇ ਆ, ਵੱਡਾ ਧੰਨਵਾਦ ਕਰਦੇ ਆ। ਪਿਆਰ ਹੈ ਕਹਿੰਦੇ ਪ੍ਰਬੰਧਕ ਮੁੰਡਿਆਂ ਦੇ ਨਾਲ। ਪਰ ਆਓ ਸਾਹਮਣੇ ਪਹਿਲੀ ਰੇਡ ਤੇ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ, ਰਾਜਵੀਰ ਜੱਫਾ ਡੇਢ ਵਾਲਾ, ਉਹ ਜੱਫਾ ਡੇਢ ਵਾਲਾ,
ਡੇਢ ਵਾਲਾ ਕਹਿੰਦੇ ਜੱਫਾ, ਇਹ ਜਗਰਾਲ ਪਿੰਡ ਵਾਲਾ ਕਹਿੰਦੇ ਨੇਕਾ ਮੇਰੇ ਮਿੱਤਰੋ, ਇਹ ਗੋਰੇ ਦਾ ਕਹਿੰਦੇ ਨੇਕਾ
ਉਹ ਦਰਸ਼ਕ ਵੀਰੇ ਦੇ
ਤੇ ਨਾਲ ਗੱਬਰ ਰੁੜਕੇ ਖੁਰਦ ਦੀਆਂ ਤਿੰਨ ਕਬੱਡੀਆਂ, ਮੱਖਣ ਕੈਨੇਡਾ, ਮਨਦੀਪ ਬਹਿਰੀਨ ਤੇ ਹੈਪੀ ਇਟਲੀ ਵਾਲਾ ਕਹਿੰਦਾ 1-1 ਹਜ਼ਾਰ ਦੀਆਂ ਹੋਣਗੀਆਂ ਮੇਰੇ ਮਿੱਤਰੋ। ਲਾ ਪੈਂਦੀ ਹੋ ਰੇਡ ਨੇਕਾ ਜਗਰਾਲ ਪਿੰਡ ਵਾਲਾ। ਬਾਈ ਜੀ ਕਰਿਓ ਸਿਫਤ।
ਲਓ ਪਰ ਦੂਸਰੇ ਬੰਨੇ ਦੇਖ ਲਾਂਗੇ ਇਧਰ।
ਹੁਣ ਝੜਨੀ ਸਰੀਰਾਂ ਵਾਲੀ ਕੰਡ ਮਿੱਤਰੋ, ਆਓ ਕਬੱਡੀ ਪੈ ਗਈ ਹੈ, ਪੰਡਤਾਂ ਦਾ ਮੁੰਡਾ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਨੇ, ਚਾਰਾਂ ਵਿੱਚੋਂ ਪਵਨ ਨਾਲ ਹੈਪੀ ਨਾਲ ਇੰਦਰਜੀਤ। ਆਓ ਜਗਰਾਲ ਵਾਲਾ ਇਸ ਵੇਲੇ ਨੇਕਾ ਕੋਸ਼ਿਸ਼ ਕਰ ਰਿਹਾ ਹੈ। ਇਹ ਗੋਰੇ ਦਾ ਛੋਟਾ ਵੀਰ ਹੈ, ਗੋਰਾ ਤਕੜਾ ਖੇਡਦਾ ਹੈ, ਪੰਜਾਬ ਦੇ ਕੱਪਾਂ ਤੇ ਵੱਡਾ ਨਾਮ ਹੈ ਮੇਰੇ ਮਿੱਤਰੋ। ਇੱਕ ਪਾਸੇ ਵੇਖਦੇ ਕਿ ਨੇਕਾ ਜਗਰਾਲ ਦੀ ਧਰਤੀ ਦਾ ਲਾਹ ਤਕੜਾ
ਲਿਆ ਪਹਿਲਵਾਨ ਸਿੱਧੂਆ।
ਉਹੀ ਆ ਗਿਆ 18 ਟਾਇਰਾ ਟਰਾਲਾ, ਨਾ ਕੋਈ ਇੰਜਣ, ਨਾ ਕੋਈ ਪਟੜੀ, ਨਾ ਬਾਬੂ ਵਿਸਲ ਵਜਾਈ, ਪਾਸੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ। ਉਹ ਦੂਜੇ ਪਾਸੇ ਜੱਫਾ ਨੇਕੇ ਦਾ, ਬੱਲੇ ਬੱਲੇ ਹੋ ਗਈ ਮਿੱਤਰੋ। ਆਹ ਵੇਖੋ ਮੁਕਾਬਲਾ ਸਖਤ ਹੈ। ਪਤੰਦਰ ਨੇ ਜਾਫੀ ਦੇ ਵੀ ਬ੍ਰੇਕਾਂ ਚੋਂ ਧੂਆਂ ਕੱਢਤਾ, ਆਪਣੀਆਂ ਗਰਾਰੀਆਂ ਦੇ ਵੀ।
ਮੀਤ ਮੌਲੀ ਵਾਲਾ ਲੋਨੀ ਨੱਤ ਹੋਰਾਂ ਦਾ ਧੰਨਵਾਦ ਹੈ, ਕੱਲ ਵੱਡਾ ਮੇਲਾ ਕਰਾਇਆ ਭਰਾਵਾਂ ਨੇ। ਆਹ ਵੇਖਦੇ ਵੀ ਰੂਪਾ ਜੋਗੇ ਵਾਲੀ ਆ, ਵੱਜ ਗਈ ਪੁੱਠੀ, ਮੈਨੂੰ ਨੇਕਾ ਲੱਗਦਾ ਆ। ਸਮੁੰਦਰ ਜੇ ਕੱਦ ਦੇ ਵਿੱਚ ਵੱਜ ਗਈ ਪੁੱਠੀ, ਵੱਜ ਗਈ ਪੁੱਠੀ, ਇਹ ਵੱਜਦੇ ਪੰਪ ਪੰਪ ਪੰਪ, ਇਹ ਬੱਲੇ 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 ਬੱਲੇ, ਇਹ ਕਬੱਡੀ ਕਬੱਡੀ। ਆਓ ਸਾਹਮਣੇ।
ਭਾਈ ਜੇ ਮੈਚ ਦਾ ਨਜ਼ਾਰਾ ਹੁੰਦਾ ਇੱਕ ਵਾਰ ਤਾੜੀਆਂ
ਦੇ ਨਾਲ ਸਾਰੀ ਟੀਮ ਜਿੰਨੇ ਵੀ ਭਰਾ ਆਏ ਹੈ, ਸਰਦਾਰ ਗੁਰਮੀਤ ਸਿੰਘ ਜੀ ਬਾਕਰਪੁਰ ਤੇ ਨਾਲ ਬਨੀ ਖਰੜ, ਇਹ ਭਰਾ ਵਿਸ਼ੇਸ਼ ਤੌਰ ਤੇ ਅੱਜ ਦੇ ਇਸ ਖੇਡ ਮੇਲੇ ਦੇ ਵਿੱਚ ਪੁੱਜਦੇ ਜਾ ਰਹੇ ਨੇ। ਇਹਨਾਂ ਨੂੰ ਆਪਾਂ ਨਿੱਘੀ ਜੀਓ ਨੇ ਆਖਦੇ ਆ। ਅੱਜ ਦੇ ਸਨੇਟੇ ਦੇ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਦੀ ਤਰਫੋਂ।
ਜੀ ਆਇਆਂ ਨੂੰ, ਜੀ ਆਇਆਂ ਨੂੰ ਰਜੇਸ਼ ਜੀ, ਇੰਨਾ ਲੰਬਾ ਨਾ ਜਾਇਆ ਕਰੋ, ਮੈਚ ਚੋਟੀ ਦਾ, ਮੈਚ ਚੋਟੀ ਦਾ।
ਨੇਕਾ ਆਓ ਚੱਕਾਂ ਵਾਲਾ ਕਹਿੰਦੇ ਨੇਕਾ ਨੌਜਵਾਨ ਐਨ ਗੱਲ ਵੱਖਰੀ ਕਰਦਾ ਹੋਇਆ। ਟੌਪ ਦਾ ਜੱਫਾ ਨੌਜਵਾਨ ਨੇ ਲਾ ਕੇ ਐਨ ਬੱਲੇ ਬੱਲੇ ਕਰਵਾ ਦਿੱਤਾ।
ਆ ਰਾਜ ਹਿੰਮਤਪੁਰੀਆ ਕਬੱਡੀ ਪਾ ਰਿਹਾ। ਲੰਬੇ ਦੇ ਪਾਸੇ ਦੇਖਦੇ ਵੀ ਨੌਜਵਾਨ ਹਿੰਮਤਪੁਰੀਆ ਕਬੱਡੀ ਪਾਉਣ ਦੇ ਲਈ ਵੱਧ ਆਇਆ ਹੈ। ਲਓ ਕਬੱਡੀ ਵੀ ਹਿੰਮਤ ਦੇ ਨਾਲ ਪਾ ਰਿਹਾ ਹੈ। ਲਓ ਖੇਡ ਮੈਦਾਨ ਨੂੰ ਦੇਖੀਏ, ਇੱਕ ਪਾਸੇ ਬਸਰਾ, ਦੂਜੇ ਪਾਸੇ ਸ਼ੂਸ਼ਕ। ਆਓ ਸਾਹਮਣੇ ਪਈ ਹੋਈ ਕਬੱਡੀ ਹੈ। ਆ ਮੁੰਡੇ ਨੂੰ ਨੇਕਾ ਨੇਕਾ ਕਹਿੰਦੇ ਨੇ। ਲਓ ਸਾਹਮਣੇ ਦੇਖੀਏ ਇਧਰਲੇ ਪਾਸੇ, ਲਓ ਡੱਕਣ ਦੀ ਗੱਲ ਕਰਦਾ ਹੋਇਆ ਲੱਗਿਆ ਹੋਇਆ ਜ਼ੋਰ, ਮੁਕਾਬਲਾ ਸਖਤ। ਆਓ ਦੇਖੀਏ ਇਧਰਲੇ ਪਾਸੇ, ਲਓ ਕੋੜ ਕੋੜੀਆਂ
ਆ ਨੇਕੇ ਲਈ ਤਾੜੀਆਂ ਮਾਰੋ ਯਾਰ, ਮੁੰਡੇ ਨੇ ਲਾ ਜੱਫਾ।
ਜੇ ਖੇਡ ਵਧੀਆ ਲੱਗੀ ਤੇ ਤਾੜੀਆਂ ਮਾਰ ਦੋ ਮੁੰਡੇ ਲਈ ਕੈਨੇਡਾ ਵਾਲਿਆ।
ਲੈ ਵੀ ਟਵਾਣੇ ਵਾਲਿਆ, ਪੀਤੇ ਟਵਾਣੇ ਲਈ 2000 ਰੁਪਈਆ ਸ਼ੋਅ ਕਰਨ ਤੂਰ ਵੱਲੋਂ ਹੈ। ਕਹਿੰਦਾ ਵਾਕਈ ਵੇਰ ਵੇਰ ਕੇ ਕਬੱਡੀਆਂ ਪਾ ਰਿਹਾ।
ਨਿੰਦੀ ਕੈਨੇਡਾ ਵੱਲੋਂ ਆ ਮੁੰਡੇ ਦੀਆਂ ਤਿੰਨ ਕਬੱਡੀਆਂ ਤੇ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਮੈਚ ਸਮਾਪਤ।
ਔਰ ਤੇ 31 31,000 ਦੀ ਰਾਸ਼ੀ ਮੰਡੇਰ ਭਰਾਵਾਂ ਵੱਲੋਂ ਦਿੱਤੀ ਜਾਣੀ ਹੈ, ਨੋਟ ਕਰ ਲਈਏ।
ਮੰਡੇਰ ਭਰਾਵਾਂ ਦਾ ਤੇ ਗਿੱਲ ਪਰਿਵਾਰ ਦਾ ਧੰਨਵਾਦ ਆ। 31,000 ਦੀ ਪਹਿਲੀ ਪੈ ਗਈ ਮੇਰੇ ਵੀਰੇ ਬੈਸਟਾਂ ਵਾਲੀ। ਇਹ ਆ ਭਲਵਾਨ ਮਨੌਲੀ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਸੀਚੇ ਵਾਲੀ ਆ ਤਿਆਰ ਹੈ, ਚੱਕਾਂ ਵਾਲਾ ਗੱਭਰੂ ਤਿਆਰ ਆ ਮੇਰੇ ਮਿੱਤਰੋ। ਚਾਰ ਨੇ, ਚਾਰਾਂ ਦੇ ਵਿੱਚੋਂ ਪਹਿਲੀ ਤੇ ਪਹਿਲੀ ਤੇ ਪਹਿਲਾ ਜੱਫਾ। ਬੱਲੇ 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 ਬੱਲੇ। ਰਣ ਵਿੱਚ ਜੂਝਦੇ ਪਾਉਂਦੇ ਤਲਵਾਰਾਂ, ਉਸ ਮਾਲਕ ਦੇ ਹੱਥ ਹੁੰਦੀਆਂ ਲੋਕੋ ਜਿੱਤਾਂ ਤੇ ਹਾਰਾਂ। ਕਿ ਜਿੱਤ ਦਾ ਜਸ਼ਨ ਮਨਾਈਏ, ਨਾ ਹਾਰੋਂ ਡਰੀਏ, ਮੰਦਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਪਈ ਹੋਈ ਰੇਡ ਵੇਖਦਾ ਚਾਰ ਨੇ, ਚਾਰਾਂ ਦੇ ਵਿੱਚੋਂ ਚੱਕਾਂ ਵਾਲਾ ਆਓ ਲੱਗਿਆ ਮੇਰੇ ਮਿੱਤਰੋ, ਲੱਤੀ ਏ ਹੋ ਗਈ। ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ, ਮਿਹਰ ਕਰੇ ਮਿਹਰ ਕਰੇ। ਬਾਈ ਤਰਫ ਮਜਾਰੇ ਵਾਲਿਓ, ਮੁੰਡਿਆਂ ਦੀ ਗੇਮ ਕਿੱਦਾਂ ਲੱਗੀ? ਆਓ ਵੱਖੋ ਵੱਖਰੀਆਂ ਲਗਾਈਆਂ ਏ। ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ,
ਆਓ ਤਾੜੀ ਮਾਰ ਦਿਓ।
ਬੱਲੇ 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 ਬੱਲੇ।
ਐ ਨੂੰ ਕਹਿੰਦੇ ਆ
ਵਿਊ ਲੈਣਾ, ਹਾਂ ਇਹ ਨੰਬਰ ਰੇਡਰ ਦਾ ਜੀ, ਬਾਕੀ ਰਿਵਿਊ ਦੇ ਵਿੱਚ ਚੈੱਕ ਕਰ ਲਿਓ। ਲਾਓ ਮੁੰਡਾ ਭਾਉ ਵਾਲੀ ਹੈ, ਵੇਰਿਆ ਫਿਰਦਾ ਅੱਜ ਤਰਫ ਮਜਾਰੇ ਦੇ ਵਿੱਚ। ਬੱਲੇ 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 ਬੱਲੇ, ਕਬੱਡੀ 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 ਕਬੱਡੀ, ਏ ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਏ ਸੱਤੂ ਭੋ ਵਾਲੀਆ, ਸੱਤੂ ਭੋ ਵਾਲੀਆ, ਏ ਬੱਲੇ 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 ਬੱਲੇ, ਆਏ ਹਾਏ ਆਏ ਹਾਏ।
ਏ ਉਹ ਤਰਫ ਮਜਾਰੇ ਵਾਲੋ, ਕਿੱਦਾਂ ਲੱਗਿਆ ਜੱਫਾ?
ਤਾੜੀਆਂ ਤਾੜੀਆਂ ਤਾੜੀਆਂ, ਬੱਲੇ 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 ਬੱਲੇ।
ਔਰ ਸਾਡੇ ਬਹੁਤ ਹੀ ਪਿਆਰੇ ਵੀਰ ਪੁੱਜੇ ਹੈ ਅੰਮ੍ਰਿਤਪਾਲ ਪਲਸੀ।
ਆ ਤਾੜੀਆਂ ਮਾਰ ਦੋ, ਤਾੜੀਆਂ ਮਾਰ ਦੋ। ਮੈਂ ਬੇਨਤੀ ਕਰਦਾ ਜਿਹੜੇ ਭਰਾ ਡਿਸਪੋਜ਼ਲ ਗਲਾਸ ਪੀਣ ਵਾਲੇ ਪਾਣੀਆਂ ਨਾ ਇਹ ਗਰਾਊਂਡ ਦੇ ਵਿੱਚ ਆਪਾਂ ਨਾ ਸਿੱਟੀਏ, ਇਹ ਮੇਰੀ ਬੇਨਤੀ ਹੈ।
ਲੈ ਵੀ ਲਾਡੀ ਮੰਡੇਰ, ਜਿਹੜੇ ਦੁੱਖ ਤੌਰ ਤੇ ਆ, ਦੂਜਾ ਮੈਚ ਚੱਲਦਾ ਹੈ, ਅਜੇ ਤੀਜਾ ਹੋਣਾ, ਫਿਰ ਚੌਥਾ ਹੋਣਾ, ਫਿਰ ਸੈਮੀ ਹੋਣੇ ਆ, ਤਾਂ ਜਾ ਕੇ ਕਿਤੇ ਫਾਈਨਲ ਹੋਣਾ। ਉਧਰ ਬਦੇਸ਼ਾ ਇੱਥੇ ਲਗਾਤਾਰ ਦੂਜੀ ਵਾਰ ਪੁੱਠੀ ਵੱਜੀ ਹੈ। ਆਓ 59 11, ਉਹ ਮਰੋਟਾ ਆ ਆ ਆ ਆ ਆ ਆ ਆ ਆ ਮਰੂਤੀ ਕਾਰ, ਮਰੂਤੀ ਕਾਰ 59 11 ਰੋਕ ਗਈ ਅੱਜ।
ਆ ਆ ਆ ਪਿਆਰ ਨਾਲ। ਹਾਂ, ਤਰਫ ਮਜਾਰੇ ਵਾਲੇ ਜੱਫਾ ਕਿੱਦਾਂ ਲੱਗਿਆ, ਇੱਕ ਵਾਰੀ ਤਾੜੀਆਂ ਮਾਰ ਦੋ। ਹੱਦ ਨਾਲੋਂ ਵੱਧ ਕਹਿੰਦੇ ਜ਼ਿਆਦਾ ਕਰੀ ਜਾਂਦਾ ਏ। ਆ ਕਹਿੰਦੇ ਪਹਾੜ ਵਰਗਾ ਆ, ਜਦੋਂ ਤਾੜੀ ਮਾਰਦਾ ਨਾ ਇਹ ਆਓ ਭੱਜ ਗਈ ਮੇਰੇ ਮਿੱਤਰੋ, ਚਿੱਤ ਖੁਸ਼ ਕਰ ਦਿੰਦਾ ਹੈ। ਇਹ ਆ ਕਹਿੰਦੇ ਪਹਾੜ ਵਰਗਾ ਗੱਭਰੂ, ਇਹਦਾ ਹਵਾਰੇ ਕਲਾਂ ਦੇ ਲਾਗੇ ਕਰਕੇ, ਖਮਾਣੋ ਦੇ ਲਾਗੇ ਕਰਕੇ ਇਹ ਆ ਵਿਦੇਸ਼ਿਆਂ ਵਾਲਾ ਸੰਦੀਪ। ਪਰ ਦੂਜੇ ਪਾਸੇ ਕਹਿੰਦੇ ਇੱਕ ਪਾਸੇ 18 ਟਾਇਰਾ ਤੇ ਦੂਜੇ ਪਾਸੇ ਕਹਿੰਦੇ ਨੈਣੋ ਕਾਰ।
ਆਓ ਤਾੜੀ ਮਾਰ ਦਿਓ। ਏ ਕਬੱਡੀ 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 ਕਬੱਡੀ।
ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਏ ਬੱਲੇ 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 ਬੱਲੇ, ਆਏ ਹਾਏ। ਇਹ ਕੁਲਵੀਰ ਸਮਾਂ ਹੈ, ਇਹ ਸਕਿੰਟ ਹੈ, ਸਕਿੰਟ।
ਸਮਾਂ
ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਮੰਗੂ ਦੀ ਰੇਡ ਪੈ ਰਹੀ ਹੈ। ਜਾਫੀ 4, ਕਾਕਾ ਤਿਆਰ, ਨੇਕਾ ਤਿਆਰ, ਲਵੀ ਤਿਆਰ। ਹੁਣ ਵੇਖਦੇ ਵੀ ਫੇਰ ਓ ਬੱਲੇ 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 ਬੱਲੇ,
ਤੀਜਾ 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 ਜਫਾ, ਜਿੱਤ ਗਿਆ ਮੋਟਰਸਾਈਕਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਦੀਸ਼ੇ ਬਾਈ, ਮੁਬਾਰਕਾਂ ਨੇ।
ਸਰਾ ਸਰਾ ਲੱਗਿਆ ਪਿਆ ਅੱਜ ਸ਼ੰਕੂ ਸਾਡੇ ਦੇਖਦੇ ਵੀ ਇਸ ਲਈ ਖੇਡ ਮੈਦਾਨ ਦੇ ਵਿੱਚ ਸਿੰਘ ਸਰਦਾਰ ਗੱਭਰੂ, ਖੇਡਾਂ ਦਾ ਸ਼ਿੰਗਾਰ ਗੱਭਰੂ, ਗੁਰੂ ਹਰਰਾਏ ਕਬੱਡੀ ਕਲੱਬ ਫਗਵਾੜੇ ਦੀ ਟੀਮ ਦੇ ਵੱਲੋਂ ਇਸ ਲਈ ਕਬੱਡੀ ਪਾ ਰਿਹਾ ਹੈ। ਤੇ ਦੂਜੇ ਪਾਸੇ ਆਹ ਮੁੰਡਾ ਜਗਰਾਲ ਦੀ ਧਰਤੀ ਦਾ ਮੇਰੇ ਮਿੱਤਰੋ, ਹੁਣ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਇਹ ਵੀ ਲਗਾਤਾਰ ਹੀ ਜੱਫੇ ਲਾ ਰਿਹਾ ਹੈ। ਪਹਿਲੇ ਮੈਚ ਦੇ ਵਿੱਚ ਵੀ ਸਿਰਾ ਕਰਵਾਇਆ ਹੈ। ਹੁਣ ਵੇਖਦੇ ਵੀ ਇਧਰਲੇ ਪਾਸੇ ਸ਼ਾਹ ਕੋਟੀਏ, ਹੋ ਚੱਕਾਂ ਵਾਲੇ ਦਰਸ਼ਕ ਵੀਰ, ਜੇ ਚੱਕਾਂ ਵਾਲੇ ਮੁੰਡਿਆਂ ਦੀ ਖੇਡ ਵਧੀਆ ਲੱਗੀ ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ, ਸਿਰਾ ਕਰਵਾਈ ਜਾਂਦੇ ਐ। ਹੋ ਚੱਕਾਂ ਵਾਲੇ ਕਹਿੰਦੇ ਅੱਜ ਦੇ ਮੇਲੇ ਤੇ ਖਿਡਾਰੀ ਹੈ ਮੇਰੇ ਵੀਰੋ, ਉਹਨਾਂ ਨੇ ਕਹਿੰਦੇ ਦੋ ਮੋਟਰਸਾਈਕਲ ਬੈਸਟਾਂ ਵਾਲੇ ਸਪਾਂਸਰ ਕੀਤੇ ਐ। ਲਓ ਸਾਹਮਣੇ ਇਸ ਵੇਲੇ ਵੇਖਦੇ ਵੀ ਗੋਲੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਲਓ
ਸ਼ੰਕਰਪੁਰੀ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਗੱਭਰੂ ਵਾਧਾ ਹੋਇਆ ਮੇਰੇ ਮਿੱਤਰੋ। ਦੇ ਕੱਲ ਵੀ ਆ ਪੁੱਠੀ ਵੱਜੀ ਆ, ਆ ਤਾੜੀਆਂ ਮਾਰਦੇ ਆ ਜ਼ੋਰ ਨਾਲ। ਇਸ ਵੇਲੇ ਬੀਦਾ ਸਮਾਂ ਬਾਈ ਦੇ ਪੰਪ ਲੱਗਦਾ ਜ਼ੋਰ, ਉਹ ਤਾੜੀਆਂ ਸਿਰਾ ਹੋਏ ਗੱਭਰੂ ਆ।
ਧਾਵੀ ਹੈ ਮੇਰੇ ਵੀਰੋ, ਤਕੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੈ ਸ਼ੱਕਰਪੁਰੀਆ ਗੋਲੂ।
ਲਓ ਗੋਲੂ ਇਸ ਵੇਲੇ ਸ਼ੰਕਰਪੁਰੀਆ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ।
ਕਿ ਨਾਲ ਮਾਸ ਦੇ ਗੁੰਦੀਆਂ ਹਿੱਕਾਂ ਡੋਲਿਆਂ ਦੇ ਵਿੱਚ ਜਾਨਾ, ਵਿੱਚ ਮੈਦਾਨ ਦੇ ਟੱਕਰ ਲੈਂਦੇ ਭਿੜਦੇ ਵਾਂਗਰ ਸਾਨਾ। ਲਾ ਸਾਨਾ ਦੀ ਟੱਕਰ, ਪਹਿਲਾ ਜਫਾ ਮੋਟਰਸਾਈਕਲ ਦਾ, ਪਹਿਲਾ ਜਫਾ ਮੋਟਰਸਾਈਕਲ ਦਾ। ਉਹ ਤਾੜੀਆਂ ਮਾਰ ਦਿਓ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਉਧਰ ਕੱਲ ਰਵੀ ਨੇ ਵੀ ਕਹਿੰਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜ਼ਿਲ੍ਹੇ ਜਲੰਧਰ ਦੇ ਲਈ ਬਹੁਤ ਤਕੜੀਆਂ ਰੇਡਾਂ ਪਾਈਆਂ। ਰਵੀ ਆਲੂ ਢੇਰੀਆਂ ਵਾਲਾ ਵੀ ਕੱਲ ਸਿਰਾ ਕਰਵਾ ਗਿਆ। ਅੱਜ ਨਵੇਂ ਮੁੰਡੇ ਵੀ ਸ਼ੰਕਰ ਦੇ ਵਿੱਚ ਬਾਹਲਾ ਸਿਰਾ ਕਰਵਾ ਰਿਹਾ। ਹੁਣ ਵੇਖਦੇ ਵੀ ਦੂਜਾ ਜੱਫਾ, ਦੂਜਾ ਜੱਫਾ ਮੋਟਰਸਾਈਕਲ ਦਾ। ਇਹ ਕੌਣ ਹੈ? ਇਹ ਜਗਰਾਲ ਦੀ ਧਰਤੀ ਦਾ ਨੇਕਾ ਗੋਰੇ ਦਾ ਵੀਰ ਹੈ। ਉਹ ਜਗਰਾਲ ਦੀ ਧਰਤੀ ਦਾ ਨੇਕਾ, ਉਹ ਗੋਰੇ ਦਾ ਵੀਰ।
ਲਾਓ ਦੂਜਾ ਜਫਾ ਲੱਗ ਗਿਆ, ਤਾੜੀ ਲਾ ਦਿਓ। ਗੁਰਜੀਤ ਕੈਨੇਡਾ।
ਇਲਾਕੇ ਦੇ ਵਿੱਚ ਕਹਿੰਦੇ ਮਲਸੀਆਂ ਦੇ ਵਿੱਚ ਕੈਂਪ ਚੱਲੂ ਮੇਰੇ ਮਿੱਤਰੋ, ਔਰ ਕਹਿੰਦੇ 12 ਮਹੀਨੇ 30 ਦਿਨ ਕਬੱਡੀ ਬਾਰੇ ਸੋਚਦਾ ਮੇਰੇ ਵੀਰੋ। ਪੰਮਾ ਉਸਤਾਦ ਜਾਣਕਾਰੀ ਦੇ ਰਿਹਾ ਵੀ 1 ਅਪ੍ਰੈਲ ਨੂੰ ਵੱਡਾ ਕੈਂਪ ਦੀ ਸ਼ੁਰੂਆਤ ਤੇ ਫ੍ਰੀ ਟ੍ਰੇਨਿੰਗ ਦਿੱਤੀ ਜਾਣੀ ਹੈ। ਪਰ ਵੇਖਦੇ ਵੀ ਇਧਰਲੇ ਪਾਸੇ ਜਗਰਾਲ ਵਾਲੇ ਗੋਰੇ ਦਾ ਵੀਰ ਹੈ, ਆਓ ਜਗਰਾਲ ਵਾਲੇ ਗੋਰੇ ਦਾ ਵੀਰ ਹੈ। ਹੁਣ ਵੇਖਾਂਗੇ ਨਿੱਕਾ ਲਾ ਤਕੜਾ ਜੱਫਾ ਤੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰ।
ਲਿਖਿਆ ਲਿਖਿਆ ਸਿੰਘਾਂ ਦੀਆਂ ਖੰਡਿਆਂ ਦੀਆਂ ਧਾਰਾਂ ਤੇ ਖਰੀਦੇ ਨਹੀਂ, ਇਹ ਤਾਂ ਧੱਕੇ ਨਾਲ ਮੱਲਿਆ ਵੇ। ਸਰਹੰਦ ਸ਼ਹਿਰ ਦੀਆਂ ਫਰਦਾਂ ਫੋਲ ਕੇ ਤੂੰ ਕਿਤੇ ਵੇਖੀ ਬੱਲਿਆ ਵੇ। ਆ ਚਲਿਆ ਚਰਨਜੀਤ ਸਿੰਘ ਢਲਵਾਂ ਵਾਲੇ ਕੋਚ ਸਾਹਿਬ ਦਾ ਪੁੱਤਰ ਆ, ਇਹ ਪੰਜਾਬ ਪੁਲਿਸ ਦੇ ਵਿੱਚ ਵੀ ਮੈਨੂੰ ਲੱਗਦਾ ਸੇਵਾਵਾਂ ਦਿੰਦਾ ਹੈ। ਗੁਰਦਤਾਰ ਜਾਫੀ ਨੇ ਦਿੱਤੀ ਕੈਂਚੀ ਮਾਰ, ਕਰਦਾ ਟਰਾਈ, ਜੇ ਨੰਬਰ ਲੈ ਗਿਆ ਵੀਰੂ USA, Gopi USA, ਉਹ ਸਾਬਕਾ ਕਬੱਡੀ ਖਿਡਾਰੀ ਵਸਦੇ ਅਮਰੀਕਾ 'ਚ, ਉਹਨਾਂ ਨੇ ਵੱਡੇ ਮਾਣ ਦੇਣੇ ਐ, ਪਰ ਜਾਫੀ ਨੇ ਕਰਤੇ ਚੱਕੇ।
ਤੇ ਨੰਬਰ ਦੰਦੂਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕਰਨ ਭਲਾਣੇ ਵਾਲਾ।
ਆਓ ਕਹਿੰਦੇ ਬਾਜਵੇ ਪਰਿਵਾਰ ਦਾ ਗੱਭਰੂ ਮੈਦਾਨ 'ਚ ਕਬੱਡੀ ਪਾ ਰਿਹਾ। ਕਾਕਾ ਬੋਨੀ ਨੇਕਾ ਏ ਏ ਏ ਖੁੱਚ ਨੂੰ ਹੱਥ ਪੈ ਗਿਆ, ਮੋਟੇ ਪੱਟ ਨੂੰ ਜਕੜ ਲੱਗੀ, ਕੈਂਚੀ ਪਾਤੀ ਪੁੱਠੀ, ਬੱਲੇ ਬੱਲੇ ਬੱਲੇ, ਫੜਿਆ ਲੱਕ ਹੁਰਦੇ ਦੇ, ਏ ਆਹ ਸੁੱਟਦਾ ਥੱਲੇ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਦਾ ਹੱਥ ਜਾਂਦੇ ਨੋਟ ਨਾ ਜਿਹੜਾ ਕਮਾਲ ਕਮਾਈਆਂ ਰਹਿੰਦੀ ਹੈ। ਸਦਾ ਨਹੀਂ ਹਾਲਾਤ ਨਹੀਂ ਮਾੜੇ ਬੰਦੇ ਦੇ ਤੇ ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ।
ਸਦਾ ਨਹੀਂ ਉਹ ਜੱਗ ਤੇ ਚੈਨ ਦੇ ਵਿੱਚ ਗੁਰਜੀਤ ਅਮਰੀਕਾ ਵਾਲਾ, ਰਣਜੀਤ ਅਮਰੀਕਾ ਵਾਲਾ ਯਾਰਾਂ ਦੇ ਯਾਰ ਹੈ। ਕਹਿੰਦਾ ਸ਼ੇਰਾ ਜੱਫਾ ਲਾਵੇਗਾ ਦੰਦੂਪੁਰੀਆ ਤੇ 500 ਇੱਕੋ ਹੀ ਜੱਫੇ ਦਾ ਦਿੱਤਾ ਜਾਣਾ। ਲਾ ਕੇ ਦਿਖਾ ਦੇ ਸ਼ੇਰਾ ਜੱਫਾ। ਗੱਲ ਜਿਹੜੀ ਹੈ ਉਹ ਅਣਖਾਂ ਤੇ ਮੁੱਕ ਗਈ ਹੈ ਤੇ ਇਧਰਲੇ ਪਾਸੇ ਗੋਰੇ ਦਾ ਵੀਰ।
ਕਿ ਅਣਖਾਂ ਦੇ ਸਰਨਾਵੇਂ ਦੱਸਦੀ ਰਹੇ ਕਬੱਡੀ,
ਆਓ ਵਸਦੇ ਰਹਿਣ ਪੰਜਾਬੀ,
ਵਸਦੀ ਰਹੇ ਕਬੱਡੀ। ਲਓ ਅੱਜ ਨੇਕੇ ਨੂੰ ਕਹਿੰਦੇ ਵੱਡਾ ਮਾਨ ਸਨਮਾਨ ਭਰਾਵਾਂ ਨੇ ਦੇਣਾ ਹੈ। ਓਏ ਆਹ ਮਾਣ ਵੱਡਾ ਮਾਣ ਹੋਣਾ ਹੈ। ਆਹ ਖੇਡ ਮੈਦਾਨ ਵਿੱਚ।
ਏਸ਼ੀਅਨ ਫੂਡ ਸੈਂਟਰ, ਬਹੁਤ ਵੱਡੇ ਵੱਡੇ ਗਰੋਸਰੀ ਦੇ ਸਟੋਰ ਨੇ, ਜਿਵੇਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਆਖੀਏ ਵੀ ਕਰਿਆਨੇ ਦੇ ਸਟੋਰ ਨੇ, ਪਰ ਉੱਥੇ ਹਰ ਸ਼ੈ ਜਿਹੜੀ ਹੈ ਮਿਲਦੀ ਹੈ, ਸਬਜ਼ੀ ਤੋਂ ਲੈ ਕੇ ਕਰਿਆਨੇ ਦਾ ਸਮਾਨ। ਬਹੁਤ ਵੱਡੇ ਵੱਡੇ ਸਟੋਰ ਨੇ, ਵੱਡੇ ਮਾਲਕ ਨੇ, ਜਿਗਰੇ ਵੱਡੇ ਨੇ ਉਹਨਾਂ ਦੇ। ਸੋ ਉਹਨਾਂ ਦੇ ਨਗਰ ਦੇ ਵਿੱਚ ਰੌਣਕਾਂ, ਉਹਨਾਂ ਦਾ ਸਹਿਯੋਗ ਵੀ ਵੱਡਾ ਅੱਜ ਦੇ ਇਸ ਖੇਡ ਕਬੱਡੀ ਦੇ ਕੱਪ ਦੇ ਵਾਸਤੇ। ਲਾਓ ਨੇਕਾ ਆ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ, ਇਹ ਰੇਡ ਤੇ ਨੇਕਾ ਸ਼ਾਨਦਾਰ ਜਾਨਦਾਰ ਪ੍ਰਦਰਸ਼ਨ ਕਰਦਾ ਹੋਇਆ ਅਗਲੀ ਰੇਡ।
ਤੇ ਮਹਿਕ ਪੱਤਰ ਵਾਧਾ ਹੋਇਆ।
ਲਓ ਮਹਿਕ ਪੱਤਰ ਦੀ ਪਾਈ ਹੋ ਰੇਡ ਨੂੰ ਕੌਣ ਠੱਲੂਗਾ?
11।
ਚਾਰ ਨੇ। ਲਾ ਸ਼ਹਿਰੀ ਹੈ, ਨਾਲ ਦੇਖਾਂਗੇ ਨੇਕਾ ਹੈ, ਨਾਲ ਕੌਣ? ਨਾਲ ਸੱਤੋ। ਲਾ ਨੇਕੇ ਨੇ ਫੇਰ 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 ਖੁੱਚ ਕੱਢੀ ਹੈ, ਕੈਂਚੀ ਜੜੀ ਹੈ। ਇੱਕ ਵਾਰੀ ਸਵਾਦ ਨਾਲ ਕੈਂਚੀ ਜੜ ਹੋ ਜਾਵੇ, ਬੜਾ ਔਖਾ ਧਾਵੀ ਨਹੀਂ ਛੁੱਟਣਾ ਕਿ ਸਮਝ ਲਓ ਫੜ ਹੋ ਜਾਵੇ। ਕਈ ਪੱਕੇ ਬਗ ਵਿਰੋਧੀਆਂ ਨੂੰ ਕਰਦੇ ਰਾਖ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ।
ਆਓ ਖਾ ਕੇ ਖੁਰਾਕ ਮਿੱਤਰ।
ਉਹ ਨੌਜਵਾਨਾਂ ਕਾਦੀ ਸਾਰੀ ਦੀ ਟੀਮ ਦਾ ਉਹ ਵੀ ਲੰਬੜਦਾਰ ਜੀ, ਜਿਨ੍ਹਾਂ ਨੇ ਕਹਿੰਦੇ ਕਣਕ ਵੱਢਣ ਤੋਂ ਬਾਅਦ ਹੈ ਪਨੀਰੀ ਬੀਜਣੀ, ਫਿਰ ਕਹਿੰਦੇ ਗੱਲਾਂ ਕਰਨੀਆਂ ਵੱਡੀਆਂ ਮੇਰੇ ਯਾਰ, ਜੋ ਸਟੇਜ ਸੰਚਾਲਕ ਵੀ ਨੇ ਸਾਡੇ ਵੀਰ ਜੀ, ਧੰਨਵਾਦ ਹੈ। ਆਓ ਸਾਹਮਣੇ ਪਾਸੇ ਕਬੱਡੀ ਪੈਂਦੀ ਹੈ, ਦੂਸਰੇ ਪਾਸੇ ਰੱਖਦਾ ਚੋਬਰ ਧੌਣ ਤੇ ਹੱਥ, ਰੇਡਰ ਦੀ ਫੁਰਤੀ ਵੇਖੋ, ਮੁੰਡੇ ਦੀ ਭਾਜ ਅੰਦਾਜ਼, ਮੁੰਡੇ ਦੀ ਦਹਿਸ਼ਤ, ਉਹ ਹੰਦਿਆਂ ਲਾਗੇ ਫਸ ਗਈ ਜਾਨ, ਖਿਲਰ ਗਈ ਪਾਣ, ਜਾਫੀ ਬਣ ਗਿਆ ਚਟਾਨ। ਕਾ ਬਾਤ ਹੈ, ਕਿਆ ਬਾਤ ਹੈ।